ਪੁਲਿਸ ਦੇ ਹੱਥ ਹੁੰਦਾ ਲੋਕਾਂ ਨੂੰ ਇਨਸਾਫ ਦਿਵਾਉਣਾ, ਉਹਨਾਂ ਦੇ ਨਾਲ ਹੁੰਦਾ ਧੱਕਾ, ਉਸ ਨੂੰ ਖਤਮ ਕਰਨਾ। ਪਰ ਜੇਕਰ ਕੋਈ ਪੁਲਿਸ ਵਾਲਾ ਹੀ ਬੇਨੀਤਾ ਹੋ ਜਾਵੇ ਤੇ ਫਿਰ ਉਸ ਦਾ ਕੀ ਬਾਲੀ ਵਾਰਸ ਆ? ਤੁਹਾਨੂੰ ਦੱਸਦੇ ਹਾਂ ਕਿ ਇੱਕ ਵੱਡਾ ਪੁਲਿਸ ਅਧਿਕਾਰੀ ਐਸਪੀ ਰੈਂਕ ਦਾ, ਜਿਹੜਾ ਆਪਣੇ ਘਰ ਦੇ ਵਿੱਚ ਇਕੱਲਾ ਸੀ, ਇੱਕ ਐਸਐਚਓ, ਇੱਕ ਮਹਿਲਾ ਕਾਂਸਟੇਬਲ ਜਿਹੜੀ ਵੇਖਣ ਨੂੰ ਬਹੁਤ ਜ਼ਿਆਦਾ ਸੋਹਣੀ ਸੀ, ਉਸ ਨੂੰ ਲੈ ਕੇ ਉਸ ਦੀ ਕੋਠੀ ਜਾਂਦੀ ਆ। ਉਸ ਵੱਡੇ ਅਫਸਰ ਦਾ ਪਰਿਵਾਰ ਉਹ ਵੱਡੇ ਸ਼ਹਿਰ ਦੇ ਵਿੱਚ ਰਹਿੰਦਾ ਤੇ ਇਕੱਲਾ ਉਸ ਕੋਠੀ ਦੇ ਵਿੱਚ ਰਹਿੰਦਾ। ਜਦੋਂ ਉੱਥੇ ਲੈ ਕੇ ਜਾਂਦੀ ਆ ਤੇ ਉਹ ਅਫਸਰ ਉਸ ਮਹਿਲਾ ਕਾਂਸਟੇਬਲ ਨੂੰ ਆਖਦਾ ਕਿ ਉਹ ਚਾਹ ਬਣਾ ਕੇ ਲਿਆਵੇ। ਮਹਿਲਾ ਕਾਂਸਟੇਬਲ ਚਾਹ ਬਣਾਉਣ ਜਾਂਦੀ ਆ ਤੇ ਜਿਹੜੀ ਇੱਕ ਹੋਰ ਮਹਿਲਾ ਕਾਂਸਟੇਬਲ ਨਾਲ ਗਈ ਸੀ ਐਸਐਚਓ, ਉਹ ਉੱਥੋਂ ਕਮਰੇ ਚੋਂ ਬਾਹਰ ਨਿਕਲ ਜਾਂਦੀ ਆ। ਬਾਅਦ ਦੇ ਵਿੱਚ ਉਹ ਜਦੋਂ ਕਮਰੇ 'ਚ ਅਫਸਰ ਕੋਲ ਜਾਂਦੀ ਹੈ ਚਾਹ ਫੜਾਉਣ ਤੇ ਉਸ ਦਾ ਹੱਥ ਫੜ ਲੈਂਦਾ, ਉਸ ਦੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕਰਦਾ। ਇਹ ਸਾਰਾ ਕੁਝ ਇੱਕ ਮਹਿਲਾ ਕਾਂਸਟੇਬਲ ਨੇ ਚਿੱਠੀ ਦੇ ਵਿੱਚ ਲਿਖਿਆ ਏ। ਤੁਹਾਨੂੰ ਦੱਸ ਦਿੰਦੇ ਆ, ਜਦੋਂ ਉਸਨੇ ਵੱਡੇ ਅਫਸਰ ਨੇ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹ ਮਹਿਲਾ ਕਾਂਸਟੇਬਲ ਉਸ ਕੋਠੀ ਦੇ ਵਿੱਚੋਂ ਨਿਕਲ ਜਾਂਦੀ ਆ। ਬਾਹਰ ਗਈ ਨੂੰ ਇੱਕ ਐਸਐਚਓ ਲੈਵਲ ਦੀ, ਉਹ ਵੀ ਮਹਿਲਾ ਹੀ ਆ, ਉਹ ਆਖਦੀ ਆ ਕਿ ਕੋਆਪਰੇਟ ਕਰਨਾ ਚਾਹੀਦਾ ਵੱਡੇ ਅਫਸਰਾਂ ਨਾਲ, ਜੇਕਰ ਤੁਸੀਂ ਪ੍ਰਮੋਸ਼ਨ ਲੈਣੀ ਆ ਤੇ ਵੱਡੇ ਅਫਸਰਾਂ ਦੇ ਨਾਲ ਕੋਆਪਰੇਟ ਕਰਨਾ ਚਾਹੀਦਾ, ਤੈਨੂੰ ਇਹਨਾਂ ਨੂੰ ਖੁਸ਼ ਰੱਖਣਾ ਚਾਹੀਦਾ। ਇਹ ਸਾਰਾ ਕੁਝ ਜਨਤਕ ਕੀਤਾ ਇੱਕ ਹਰਿਆਣਾ ਪੁਲਿਸ ਦੀ ਲੇਡੀ ਕਾਂਸਟੇਬਲ ਨੇ। ਉਸਨੇ ਆਖਿਆ ਕਿ ਉਹ ਅਫਸਰ ਆ ਜਿਹੜਾ ਉਸ ਦੇ ਉੱਤੇ ਬੁਰੀ ਨਿਗਾਹ ਰੱਖਦਾ ਸੀ। ਹੋਰ ਵੀ ਬਹੁਤ ਕੁੜੀਆਂ ਸੀ ਜਿਹੜੀਆਂ ਸੋਹਣੀਆਂ ਪੁਲਿਸ ਦੇ ਵਿੱਚ ਭਰਤੀ ਹੁੰਦੀਆਂ, ਉਹਨਾਂ ਦੇ ਉੱਤੇ ਬੁਰੀ ਨਿਗਾਹ ਰੱਖਦਾ ਸੀ। ਉਸਨੇ ਹਰਿਆਣਾ ਦੇ ਮੁੱਖ ਮੰਤਰੀ ਨੂੰ ਚਿੱਠੀ ਲਿਖ ਕੇ ਆਖਿਆ ਕਿ ਉਹ ਰੁਜ਼ਗਾਰ ਦੇ ਲਈ ਪੁਲਿਸ ਦੇ ਵਿੱਚ ਭਰਤੀ ਹੋਈ ਆ, ਆਪਣੀ ਇੱਜ਼ਤ ਨਿਲਾਮ ਕਰਨ।